ਰੈੜੀ। ਇੰਜ ਜਾਪਦਾ ਹੈ ਕਿ ਜਿਵੇਂ ਕਣਕ ਦੀ ਵਾਢੀ ਦੇ ਮੌਸਮ ਨਾਲ ਕੁਦਰਤ ਦਾ ਕੋਈ ਮੁੱਢ ਕਦੀਮੀ ਵੈਰ ਹੈ ਡੰਡੀ। ਹਰ ਸਾਲ ਇੰਨੀਂ ਦਿਨੀਂ ਧਰਤੀ ਪੁੱਤਰਾਂ ਵੱਲੋਂ ਪੁੱਤਾਂ ਵਾਂਗ ਪਾਲੀ ਕਣਕ ਦੇ ਘਰ ਪਹੁੰਚਣ ਤੋਂ ਪਹਿਲਾਂ ਹੀ ਬਰਬਾਦ ਹੋਣ ਦੀਆਂ ਹਿਰਦੇ ਵੇਦਕ ਖ਼ਬਰਾਂ ਉਦਾਸ ਕਰ ਜਾਂਦੀਆਂ ਹਨ ਡੰਡੀ। ਪਿਛਲੇ ਦਿਨੀਂ ਇੱਕ ਵਾਰ ਫਿਰ ਮੀਂਹ, ਤੂਫ਼ਾਨ ਅਤੇ ਗੜੇਮਾਰੀ ਨੇ ਕਈ ਕਿਸਾਨ ਪਰਿਵਾਰਾਂ ਦੀਆਂ ਸਭ ਆਸਾਂ, ਉਮੰਗਾਂ ਅਤੇ ਸੁਪਨੇ ਚਕਨਾਚੂਰ ਕਰ ਦਿੱਤੇ ਹਨ ਡੰਡੀ। ਕਿਸਾਨ ਨੂੰ ਪੱਕ ਕੇ ਤਿਆਰ ਹੋਈ ਫ਼ਸਲ ਦੇ ਘਰ ਆਉਣ ਦੀਆਂ ਕਿੰਨੀਆਂ ਆਸਾਂ ਹੁੰਦੀਆਂ ਹਨ। ਜਦੋਂ ਸਿਰੜ ਅਤੇ ਮਿਹਨਤ ਨਾਲ ਪਾਲੀ ਅਤੇ ਸਿਰੇ ਚੜ੍ਹੀ ਫ਼ਸਲ ਬਰਬਾਦ ਹੋ ਜਾਵੇ ਤਾਂ ਅੰਨਦਾਤੇ ਦਾ ਦੁੱਖ ਬਿਆਨ ਕਰਨਾ ਔਖਾ ਹੋ ਜਾਂਦਾ ਹੈ ਡੰਡੀ। ਸਿੱਟਿਆਂ ਨਾਲ ਲੱਦੀਆਂ ਝੂਮਦੀਆਂ ਕਣਕਾਂ ਨੂੰ ਕੁਦਰਤ ਦੇ ਕਹਿਰ ਨੇ ਇਸ ਤਰ੍ਹਾਂ ਖੇਤਾਂ ਵਿੱਚ ਵਿਛਾ ਦਿੱਤਾ ਹੈ ਕਿ ਕਿਸਾਨ ਦੀਆਂ ਸਭ ਆਸਾਂ ਮਿੱਟੀ ਵਿੱਚ ਮਿਲ ਗਈਆਂ ਡੰਡੀ। ਪਹਿਲਾਂ ਤਾਂ ਪਹਿਲਾਂ ਹੀ ਲੋੜਾਂ ਥੁੜਾਂ ਦੀ ਜੂਨ ਹੰਢਾਉਂਦਾ ਕਿਸਾਨ ਭਰਵੀਂ ਫ਼ਸਲ ਦੇਖ ਕੇ ਮਨ ਵਿੱਚ ਕਈ ਸੁਪਨੇ ਪੂਰੇ ਹੋਣ ਦੀ ਰੀਝ ਪਾਲ ਲੈਂਦਾ ਹੈ ਡੰਡੀ। ਬਹੁਤੇ ਕਿਸਾਨਾਂ ਦੀ ਆਮਦਨ ਦਾ ਤਾਂ ਸਰੋਤ ਫ਼ਸਲ ਹੀ ਹੁੰਦੀ ਹੈ। ਜੇ ਮਿਹਨਤ ਦਾ ਪਸੀਨਾ ਵਹਾ ਕੇ ਪਾਲੀ ਤਿਆਰ ਖੜ੍ਹੀ ਫ਼ਸਲ ਹੀ ਤਬਾਹ ਹੋ ਜਾਵੇ ਤਾਂ ਜਿਸ ਨਾਲ ਇਹ ਬੀਤਦੀ ਹੈ, ਉਹੀ ਜਾਣਦਾ ਹੈ ਡੰਡੀ। ਇਸ ਗੱਲ ਬਾਰੇ ਕੋਈ ਦੋ ਰਾਵਾਂ ਨਹੀਂ ਹੋ ਸਕਦੀਆਂ ਕਿ ਦੇਸ਼ ਦੇ ਅੰਨ ਭੰਡਾਰਾਂ ਨੂੰ ਨੱਕੋ-ਨੱਕ ਭਰਨ ਵਾਲਾ ਕਿਸਾਨ ਇਸ ਧਰਤੀ ਉੱਤੇ ਰੈੜੀ ਵਿਚਰਦੇ ਲੋਕਾਂ ਦੇ ਜੀਵਨ ਦਾ ਧੁਰਾ ਹੈ ਡੰਡੀ। ਖ਼ੈਰ, ਕੁਦਰਤੀ ਆਫ਼ਤਾਂ ਅੱਗੇ ਤਾਂ ਮਨੁੱਖ ਬੇਵੱਸ ਹੋ ਜਾਂਦਾ ਹੈ, ਪਰ ਪੰਜਾਬ ਵਿੱਚ ਤਾਂ ਹਰ ਸਾਲ ਸੈਂਕੜੇ ਏਕੜ ਤਿਆਰ ਖੜ੍ਹੀ ਕਣਕ ਅੱਗ ਦੀ ਭੇਟ ਵੀ ਚੜ੍ਹ ਜਾਂਦੀ ਹੈ ਡੰਡੀ। ਇਸ ਵਾਰ ਵੀ ਪੰਜਾਬ ਦੇ ਫਿਰੋਜ਼ਪੁਰ, ਮਾਨਸਾ, ਮੋਗਾ, ਬਠਿੰਡਾ, ਮੁਕਤਸਰ ਅਤੇ ਹੋਰ ਕਈ ਥਾਵਾਂ ਉੱਤੇ ਅੱਗ ਨੇ ਅਜਿਹਾ ਭਿਆਨਕ ਰੂਪ ਧਾਰਿਆ ਕਿ ਸੈਂਕੜੇ ਏਕੜ ਕਣਕ ਬਰਬਾਦ ਹੋ ਗਈ ਹੈ ਡੰਡੀ। ਮੌਸਮ ਅੱਤ ਦਾ ਗਰਮ ਹੋਣ ਕਾਰਨ ਜਦੋਂ ਕਿਸੇ ਥਾਂ ਅੱਗ ਭੜਕ ਪੈਂਦੀ ਹੈ ਤਾਂ ਉਸ ਉੱਤੇ ਕਾਬੂ ਪਾ ਸਕਣਾ ਬਹੁਤ ਔਖਾ ਹੁੰਦਾ ਹੈ ਡੰਡੀ। ਇਹ ਤਾਂ ਪਿੰਡਾਂ ਦੇ ਲੋਕ ਹੀ ਹਨ ਜੋ ਇਕੱਠੇ ਹੋ ਕੇ ਇੱਕ ਦੂਜੇ ਦੀ ਮਦਦ ਲਈ ਭੱਜੇ ਆਉਂਦੇ ਹਨ ਅਤੇ ਆਪਣੇ ਯਤਨਾਂ ਨਾਲ ਬਚਾਅ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਹਨ ਤਾਂ ਕਿ ਅੱਗ ਹੋਰ ਖੇਤਾਂ ਤੱਕ ਨਾ ਪਹੁੰਚ ਸਕੇ ਡੰਡੀ। ਹਰ ਸਾਲ ਹੀ ਬਿਜਲੀ ਦੀਆਂ ਢਿੱਲੀਆਂ ਤਾਰਾਂ ਵਿੱਚੋਂ ਨਿਕਲੀਆਂ ਚੰਗਿਆੜੀਆਂ ਭਾਂਬੜ ਬਣ ਕੇ ਅਨੇਕਾਂ ਕਿਸਾਨਾਂ ਦੇ ਸੁਪਨਿਆਂ ਨੂੰ ਸਾੜ ਦਿੰਦੀਆਂ ਹਨ ਡੰਡੀ। ਜਦੋਂ ਕਿਸੇ ਦੀ ਠੇਕੇ ਉੱਤੇ ਜ਼ਮੀਨਾਂ ਲੈ ਕੇ ਖੂਨ ਪਸੀਨਾ ਇੱਕ ਕਰਕੇ ਮਿਹਨਤਾਂ ਨਾਲ ਪਾਲੀ ਫਸਲ ਹੀ ਬਰਬਾਦ ਹੋ ਜਾਵੇ ਤਾਂ ਲੁੱਟੇ ਹੋਏ ਕਿਸਾਨਾਂ ਦਾ ਵਿਰਲਾਪ ਝੱਲਿਆ ਨਹੀਂ ਜਾਂਦਾ ਡੰਡੀ। ਅਜਿਹੀ ਹਾਲਤ ਵਿੱਚ ਘਰ ਦੇ ਖਰਚਿਆਂ ਤੋਂ ਬਿਨਾਂ ਬੈਂਕਾਂ ਦੇ ਕਰਜ਼ਿਆਂ ਦੀਆਂ ਕਿਸ਼ਤਾਂ, ਕਿਸੇ ਧੀ ਭੈਣ ਦੇ ਹੱਥ ਪੀਲੇ ਕਰਨ ਦੀ ਆਸ ਅਤੇ ਅਗਲੀ ਫਸਲ ਬੀਜਣ ਲਈ ਪੈਸੇ ਦੀ ਲੋੜ ਨੂੰ ਕੋਈ ਕਿੱਥੋਂ ਪੂਰੀ ਕਰੇਗਾ ਪ੍ਰਸ਼ਨ ਚਿੰਨ੍ਹ। ਸਾਡੀਆਂ ਸਰਕਾਰਾਂ ਤਾਂ।